ਚੱਕੋ ਮਿੱਤਰੋ, ਇੱਕ ਸਫਾਰੀ ਤੁਹਾਡੇ ਵਾਸਤੇ ਆਪਾਂ ਹੋਰ ਲੈ ਕੇ ਆਂਦੀ ਆ। ਬਾਈ ਜੀ, ਮਾਡਲ ਕਿੰਨਾ ਜੀ ਇਹ?
ਸ਼ੌਂਕੀ ਵੀਰੇ, ਤੁਹਾਡੇ ਪੇਜ ਤੋਂ ਪਹਿਲਾਂ ਸਫਾਰੀ ਲਈ ਬਹੁਤ ਮਾਣ ਮਿਲਿਆ, ਬਹੁਤ ਸਤਿਕਾਰ ਮਿਲਿਆ ਕਸਟਮਰ ਨੂੰ।
ਜੀ ਜੀ।
ਆਪਾਂ ਨਾ ਕਪੂਰਥਲੇ ਨੰਬਰ ਦੀ ਲਿਆਂਦੀ ਆ, ਪੀ ਬੀ ਨੌਂ ਜ਼ੀਰੋ ਇਕਿਆਸੀ ਜ਼ੀਰੋ।
ਜੀ।
ਨੰਬਰ ਵੀ ਸੋਹਣਾ ਗੱਡੀ ਦਾ।
ਨੰਬਰ ਵੀ ਘੈਂਟ ਆ ਬਈ
ਤੇ ਜਿਹੜੀ ਇਹਦੇ ਨਾਲ ਗੱਲ ਟਾਇਰਾਂ ਦੀ ਆ, ਟਾਇਰ ਚਾਰੇ ਨਵੇਂ ਆ ਇਹਦੇ।
ਜੀ। ਲੈ ਬਈ, ਚਾਰੇ ਚੌਖੜਾ ਟਾਇਰਾਂ ਦਾ ਨਵਾਂ, ਠੀਕ ਆ।
ਦੋ ਹਜ਼ਾਰ ਅੱਠ ਮਾਡਲ, ਦੋ ਹਜ਼ਾਰ ਅਠਾਈ ਤੱਕ ਪਾਸ ਆ ਜੀ।
ਠੀਕ ਹੈ ਜੀ। ਪਹਿਲਾਂ ਆਪਾਂ ਵੀਡੀਓ ਪਾਈ ਸੀ ਬਈ ਐਚ ਆਰ ਨੰਬਰ ਦੀ, ਠੀਕ ਆ।
ਹਾਂਜੀ
ਇਹ ਆਪਾਂ ਪੰਜਾਬ ਨੰਬਰ ਦੀ ਲਿਆਂਦੀ ਆ।
ਹਾਂਜੀ।
ਤੇ ਅੰਦਰੋਂ ਇੱਕ ਵਾਰ ਤੁਸੀਂ ਲੈ ਬਈ, ਪੈਰਦਾਨ ਤੇ ਠੀਕ ਆ, ਪੈਰਦਾਨ ਤੇ ਨਿਗਾਹ ਮਰਾ ਦੇ ਅੰਦਰੋਂ ਬਈ ਇੰਟੀਰੀਅਰ ਵਿੱਚ ਗੱਡੀ ਠੀਕ ਪਈ ਆ, ਓਕੇ ਆ।
ਆ ਆ ਪੈਰਦਾਨ ਤੇ ਮਰਾ ਦੇਣਗਾ, ਪੈਰਦਾਨ ਲੱਗੇ ਵੇ ਆ, ਸੀਟ ਕਵਰ ਪੂਰੇ ਚੰਗੇ ਆ।
ਤੇ ਸੀਟ ਕਵਰ ਨਵੇਂ ਪਏ ਆ, ਮੈਟ ਮੂਟ ਲੱਗੇ ਹੋਏ ਹੈਗੇ। ਇਹਦਾ ਵੀ ਰੇਟ ਬਾਈ ਸਿਰਾ ਲਾ ਦੇ ਵਾ।
ਬਾਈ ਰੇਟ ਜਮਾ ਜਾਇਜ਼ ਦੇਵਾਂਗੇ ਸ਼ੌਂਕੀ ਵੀਰੇ। ਸਭ ਤੋਂ ਵੱਡੀ ਖਾਸੀਅਤ ਇਹ ਹੈਗੀ ਵੀ ਰੰਗ ਪੇਂਟ ਦੀ ਓਰੀਜਨਲ ਆ, ਮਾਡਲ ਡਾਊਨ ਆ, ਰੰਗ ਪੇਂਟ ਦੀ ਓਰੀਜਨਲ, ਸਾਰੀ ਗੱਡੀ ਸੀਲਡ ਆ।
ਠੀਕ ਹੈ ਜੀ। ਬਹੁਤ ਘੱਟ ਮਿਲਦੀ ਆ
ਬਹੁਤ ਘੱਟ ਮਿਲਦੀ ਜੀ, ਡਿਮਾਂਡ ਆਪਣੀ।
ਜੀ।
ਅੱਗੇ ਆਪਾਂ ਫਿਕਸ ਰੇਟ ਦੀਆਂ ਵੀਡੀਓ ਪਾਈਆਂ ਸੀ, ਇੱਥੇ ਆ ਕੇ ਬਾਈ ਹੋਰਾਂ ਨੇ ਰੇਟ ਘਟਾ ਲਿਆ।
ਠੀਕ ਹੈ ਜੀ।
ਡੇਢ ਲੱਖ ਰੁਪਏ ਡਿਮਾਂਡ ਆ, ਬਾਕੀ ਮੌਕੇ ਤੇ ਮਾਣ ਤਾਨ ਕਰ ਦਿਆਂਗੇ।
ਡੇਢ ਲੱਖ ਪੰਜਾਬ ਨੰਬਰ ਦੀ।
ਹਾਂਜੀ, ਪੰਜਾਬ ਨੰਬਰ ਅਠਾਈ ਤੱਕ ਪਾਸ ਆ ਜੀ।
ਲਓ ਬਈ, ਨੰਬਰ ਆਪਣਾ ਸਕਰੀਨ ਤੇ ਪਾਇਆ ਵਾ, ਠੀਕ ਆ। ਆਉਣਾ ਤੁਸੀਂ ਕਿੱਥੇ ਆ? ਪਿੰਡ ਸਲਾਬਤਪੁਰ ਦੇ ਵਿੱਚ ਪੀ ਬੀ ਜ਼ੀਰੋ ਤਿੰਨ ਕਾਰ ਬਾਜ਼ਾਰ ਤੇ। ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ ਉਹਨਾਂ ਯਾਰਾਂ ਮਿੱਤਰਾਂ ਨਾਲ ਜਿਹੜੇ ਸਫਾਰੀ ਲੈਣਾ ਚਾਹੁੰਦੇ ਹੋ ਬਈ। ਫੋਨ ਲਾਉਣ ਦੀ ਟਾਈਮਿੰਗ ਹੈ ਜਿਹੜੀ ਸਵੇਰ ਅੱਠ ਵਜੇ ਤੋਂ ਲੈ ਕੇ ਸ਼ਾਮ ਨੂੰ ਅੱਠ ਵਜੇ ਦੇ ਵਿੱਚ ਵਿੱਚ ਤੁਸੀਂ ਫੋਨ ਲਾ ਸਕਦੇ ਹੋ। ਵੀਡੀਓ ਨੂੰ ਸ਼ੇਅਰ ਕਰ ਦਿਓ, ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ ਜੀ।